ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਸਿਮਰਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਮੱਝ ਦਿਖਾਉਣੀ ਆ। ਜ਼ਿਆਦਾਤਰ ਵੀਰ ਜੀ ਹੁਣ ਇੱਕੋ ਹੀ ਪਸ਼ੂ ਪਾਉਂਦੇ ਆ, ਕਈ ਵਾਰੀ ਗਾਂ ਤੇ ਕਈ ਵਾਰੀ ਮੱਝ। ਤੇ ਸੂਈ ਸਵਾਈ ਤੁਹਾਨੂੰ ਮੱਝ ਦਿਖਾਵਾਂਗੇ ਇਹ ਵਾਲੀ। ਤੇ ਬਾਕੀ ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ। ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ ਫਿਰ।
ਨਾਮ ਮੇਰਾ ਹਰਸਿਮਰਨਜੀਤ ਸਿੰਘ।
ਹਾਂਜੀ।
ਹਾਂਜੀ।
ਤੇ ਸ਼ਹਿਰ ਅਜਨਾਲਾ?
ਸ਼ਹਿਰ ਅਜਨਾਲਾ।
ਤੇ ਜ਼ਿਲ੍ਹਾ ਅੰਮ੍ਰਿਤਸਰ, ਹਨਾ?
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ।
ਅਜਨਾਲੇ ਦੇ ਬੱਸ ਸਟੈਂਡ ਦੇ ਲਾਗੇ ਹੀ ਆ, ਹਨਾ ਆਪਣਾ?
ਹਾਂਜੀ, ਬੱਸ ਸਟੈਂਡ ਦੇ ਕੋਲ ਹੀ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9780434208।
ਠੀਕ ਹੈ।
ਹਾਂਜੀ।
ਤੇ ਅੱਜ ਵਾਹਵਾ ਦਿਨਾਂ ਬਾਅਦ ਲੱਗੇ ਵੀਡੀਓ ਪਾਉਣ ਫਿਰ।
ਹਾਂਜੀ, ਹਾਂਜੀ, ਏਦਾਂ ਮਾਲ ਆ ਜਾਂਦਾ ਜੀ, ਚੱਲ ਜਾਂਦਾ ਜੀ।
ਆਹ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਹੈ ਇੱਕ।
ਹਾਂਜੀ।
ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਇਹਨੂੰ ਸੂਈ ਨੂੰ?
ਇਹ ਵੀਰ ਜੀ ਅੱਜ ਤੀਜਾ ਦਿਨ ਜੇ ਸੂਈ ਨੂੰ।
ਅੱਛਾ, ਤੀਸਰਾ ਦਿਨ ਆ ਸੂਈ ਨੂੰ।
ਹਾਂਜੀ।
ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਦੁੱਧ ਤੇ ਕਰ ਜੂਗੀ 12-13 ਕਿਲੋ। ਹੁਣ ਇਸ ਵਕਤ ਜਿਹੜਾ ਤਿਆਰ ਹੈ, ਥੱਲੇ ਬੋਲਾ 8 ਕਿਲੋ ਦੇ ਲਾਗੇ ਪਾਸੇ ਹੋਊਗਾ।
ਤਿਆਰ ਜਿਹੜਾ?
ਹਾਂਜੀ, ਜਿਹੜਾ ਤਿਆਰ ਹੈ।
ਬਾਕੀ ਚਲੋ ਅਜੇ ਤੇ ਸਾਫ਼ ਵੀ ਨਹੀਂ ਕੀਤੀ ਹੋਣੀ ਪੂਰੀ ਤੇ।
ਹਾਂਜੀ, ਅਜੇ ਸਾਫ਼ ਰਾਤੀ ਕਰਤੀ ਸੀ ਮੈਂ ਸਾਫ਼।
ਅੱਛਾ, ਰਾਤੀ ਕਰਤੀ ਸੀ।
ਹਾਂਜੀ।
ਠੀਕ ਹੈ। ਤੇ 12-13 ਦੇ ਲਾਗੇ ਉਤਰਾ ਚਵਾਈ ਜਾਊਗੀ?
12 ਕਿਲੋ ਸੌਖਾ ਚਵਾਈ ਜਾਊਗੀ, ਮਹੀਂ ਨਸਲ ਜਾਤ ਵਾਲੀ ਆ।
ਠੀਕ ਹੈ। ਤੇ ਚਵਾ ਚੂ ਓਕੇ ਪੂਰਾ?
ਚਵਾ ਚੂ ਆਪਾਂ ਧਾਰਾਂ ਮਾਰ ਕੇ ਵਿਖਾ ਦਾਂਗੇ।
ਦਿਖਾ ਦਿਓ ਫਿਰ, ਬੱਚਾ ਛੱਡ ਹੀ ਦੋ, ਫੇਰ ਹੀ ਤੋਰਦੇ ਆ। ਅਜੀ ਆਹ ਦੇਖ ਸਕਦੇ ਜੇ, ਪਸਮਨ ਵਾਲੀ ਆ। ਤੇ ਆ ਕੱਟੀ ਜੇ ਮਗਰ?
ਕੱਟੀ ਜੇ ਮਗਰ।
ਤਾਜ਼ਾ ਬੱਚਾ ਬਿਲਕੁਲ, ਜਿਹੜਾ ਨਾੜੂ ਵੀ ਨਾਲ ਤਾਜ਼ਾ ਹੀ ਆ। ਪਸਮ ਗਈ ਆ ਇੱਕ ਵਾਰੀ ਤੇ ਹੁਣੇ ਤੁਹਾਨੂੰ ਦਿਖਾਉਂਦੇ ਆ ਧਾਰਾਂ ਮਾਰ ਕੇ ਇਹਦੀਆਂ। ਆਹ ਦੇਖ ਸਕਦੇ ਥਣ ਇਹਦੇ ਲਾਗੇ ਦਾ। ਤੇ ਆਹ ਅਗਲੇ ਥਣਾਂ ਦਾ ਚਵਾ ਦੇਖ ਸਕਦੇ ਜੀ। ਤੇ ਪਿਛਲੇ ਥਣਾਂ ਦਾ ਵੀ ਦਿਖਾ ਦਈਏ ਵੀਰ ਜੀ ਚਵਾ। ਉਹ ਪਿਛਲੇ ਥਣਾਂ ਦਾ ਵੀ ਚਵਾ ਦੇਖ ਸਕਦੇ ਜੀ।
ਉਹ ਵੀ ਪੂਰੀ ਸੁਲਤਾਨ।
ਚਲੋ ਖੋਲੋ ਵੀਰ ਜੀ, ਤੋਰ ਦਈਏ ਫਿਰ। ਬਾਕੀ ਇਹ ਆ ਵੀ ਚਵਾ ਜਿਹੜਾ ਇਹਦਾ ਬਿਲਕੁਲ ਪੋਲਾ ਆ ਤੇ ਥਣ ਵੀ ਪ੍ਰੋਪਰ ਹੱਥ ਚ ਆਉਣ ਵਾਲੇ, ਮਿਲਕੀ ਮੈਨੂੰ ਵੀ ਚੰਗੀ ਲੱਗੀ ਆ। ਤੋਰ ਦੋ ਫਿਰ। ਬਾਕੀ ਚਲੋ ਕੱਦ ਕਾਠ ਪਿੱਠ ਪੁੜੇ ਦੀ ਵੀ ਠੀਕ ਆ। ਲੈ ਜਾਓ ਸਿੱਧੀ, ਉਹ ਅੱਗੇ ਘੁਮਾ ਲਿਆਓ। ਅੱਜ ਲੈ ਆਓ। ਬਾਕੀ ਅਜੇ ਟਾਈਮ ਵੀ ਸਵੇਰਾ ਸਵੇਰ ਦਾ ਹੀ ਆ।
ਅਜੇ ਪੂਰੀ ਰੱਜੀ ਰੁੱਜੀ ਵੀ ਨਹੀਂ ਆ। ਉਸ ਤਰ੍ਹਾਂ ਇਹ ਆ ਵੀ ਪਿੱਠ ਪੁੜੇ ਤੋਂ ਚੰਗੀ ਆ ਤੇ ਹਵਾਨਾ ਵੀ ਇਹਦਾ ਥੱਲੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਤੇ ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ?
ਮੁੱਲ ਵੀਰ ਜੀ ਜਾਇਜ਼ ਹੀ ਕਰ ਦਈਏ।
ਕਿੰਨਾ ਕੁ ਜਾਇਜ਼?
ਮੁੱਲ ਭਾਵੇਂ 90 ਕਰੀਏ, 95 ਕਰੀਏ, 85,000 ਦੀ ਦੇ ਦਾਂਗੇ।
85,000 ਦੀ?
ਹਾਂਜੀ।
ਕਿ ਕਰਨੀ ਵਿੱਚ ਛੋਟ ਛਾਟ ਹੋਰ?
ਇਹ ਚੋਂ ਛੋਟ ਕਰ ਦਾਂਗੇ ਜੀ, ਖੁੱਲੀ ਕਰ ਦਿੰਨੇ ਆ।
ਕਿੰਨੀ ਕੁ?
2000 ਰੁਪਈਆ ਛੋਟ ਕਰ ਦਾਂਗੇ, 83,000 ਦੀ ਮੱਝ ਦੇ ਦਾਂਗੇ।
ਅੱਛਾ, 83,000 ਦੀ ਦੇ ਦੋਗੇ।
ਬਾਕੀ ਕੋਈ ਵੀਰ ਭਰਾ, ਹਾਂਜੀ,
ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਊਗਾ ਤੇ ਥੋੜੀ ਬਹੁਤ ਛੋਟ ਛਾਟ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ ਹਾਂਜੀ, ਬਾਕੀ ਵੇਖੋ ਮੱਝ ਥੱਲੇ ਆ, ਵਧੀਆ ਸੁਥਰੀ ਮੱਝ ਆ।
ਇਹ ਆ ਵੀ ਤਾਜੀ ਸੂਈ ਆ।
ਹਾਂਜੀ।
ਬਾਕੀ ਨੀਲੀ ਦੀ ਮੱਝ ਆ, ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ। ਤੇ ਹਵਾਨਾ ਦੇਖ ਸਕਦੇ ਹੋ, ਓਨਾ ਕੁ ਪਛਾਣ ਵਾ ਤੇ ਓਨਾ ਕੁ ਗਾਂਹ ਨੂੰ ਆ। ਫੱਬਦੀ ਆ ਚਲੋ ਜਿੰਨੀ ਵੀ ਆ। ਤੇ ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਆ। ਕੋਈ ਨਹੀਂ ਵੀ ਪਹੁੰਚ ਸਕਦਾ ਤੇ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲੇ ਜੀ।